ਮੈਂ ਆਪਣੇ ਮਨ ਤੋਂ, ਤਨ ਤੋਂ ਆਪਣੇ ਗੁਰੂ ਨਾਨਕ ਦੇ ਪੈਰ ਫੜੇ ਵੇ ਹੈ। ਮੈਂ ਹੀ ਉਹਨੂੰ ਖੁਦਾ ਦਾ ਅਸਲੀ ਜਿਹੜਾ ਹੈਗਾ ਜ਼ਹੂਰ ਮੰਨਦਾ। ਉਹਨੇ ਸਾਨੂੰ ਸਮਾਜਿਕ, ਧਾਰਮਿਕ ਜੋ ਸੇਧ ਦਿੱਤੀ ਹੈ, ਮੈਨੂੰ ਤਾਂ ਕਿਸੇ ਹੋਰ ਜਗ੍ਹਾ ਤੋਂ ਨਹੀਂ ਮਿਲਦੀ।
ਵਾਹਿਗੁਰੂ ਜੀ।
ਮੈਂ ਉਹਦੇ ਪੈਰ ਫੜੇ, ਮੈਂ ਅੱਧੀ ਦੇ ਦੇ ਤਾਂ ਵੀ ਤੇਰਾ ਸ਼ੁਕਰ ਹੈ, ਚਾਰ ਡੰਗ ਨਹੀਂ ਦਿੰਦਾ ਤਾਂ ਵੀ ਸ਼ੁਕਰ ਹੈ, ਰਜਵੀਂ ਦਿੰਦਾ ਤਾਂ ਵੀ ਤੇਰਾ ਸ਼ੁਕਰ ਹੈ। ਮੇਰੇ ਨਾਲ ਕੁਛ ਨਹੀਂ ਜਾਣਾ, ਮੇਰੇ ਨਾਂ ਤਾਂ ਤੇਰਾ ਜਿਹੜਾ ਮੈਂ ਤੇਰੇ ਚਰਨਾਂ 'ਚ ਹੱਥ ਲਾਉਣਾ ਉਹੀ ਜਾਣਾ।
ਤੁਹਾਡੀ 90 ਸਾਲ ਦੀ ਉਮਰ ਹੋ ਚੱਲੀ ਹੈ।
ਹਾਂਜੀ।
ਤੇ ਤੁਹਾਡਾ ਰੂਟੀਨ ਕੀ ਹੈ? ਕਿੰਨੇ ਵਜੇ ਉੱਠਦੇ ਹੈ? ਕੀ ਰੂਟੀਨ ਹੈ ਤੁਹਾਡਾ?
ਮੈਂ 4 ਵਜੇ ਤੋਂ ਬਾਅਦ ਵੀ ਅੱਖ ਖੁੱਲ੍ਹ ਗਈ, ਉੱਠ ਖੜ੍ਹਦਾ।
ਉਸ ਤੋਂ ਬਾਅਦ ਕੀ ਰੂਟੀਨ ਹੈ ਤੁਹਾਡਾ?
ਰੂਟੀਨ ਕੀ ਹੈ? ਪਹਿਲਾਂ ਰਸੋਈ ਦੇਖੀ ਦੀ ਹੈ 15-20 ਮਿੰਟ, ਅੱਧਾ ਘੰਟਾ। ਮੈਂ ਕੰਮ ਕਰਨ ਤੋਂ ਨਹੀਂ ਹਿਚਕਚਾਉਂਦਾ, ਬਾਜ਼ਾਰ ਦਾ ਹੋਰ ਦਾ ਸਭ ਕਰਦਾ। ਮੇਰੀ ਉਮਰ ਦਾ ਕੋਈ ਨਾ ਇੱਥੇ ਨਾ ਮੇਰੇ ਪਿੰਡ ਤੁਰਿਆ ਨਹੀਂ ਫਿਰਦਾ। ਮੈਂ 2-4 ਘੰਟੇ ਜੇ ਮੈਂ ਆਲੇ ਦੁਆਲੇ ਫਿਰਨ ਨਾ, ਕੰਮ ਨਾ ਕਰਾਂ, ਮੈਨੂੰ ਸਬਰ ਨਹੀਂ ਆਉਂਦਾ।
ਜੀ।
ਅਤੇ ਮੈਂ ਉੱਠ ਕੇ ਫਿਰ ਜੀ ਹਰਿਮੰਦਰ ਸਾਹਿਬ ਤੋਂ ਉਹਨਾਂ ਦੀ ਗੁਰਬਾਣੀ ਵੀ ਸੁਣਨੀ ਹੈ, ਉਹਨਾਂ ਦਾ ਵਾਕ ਵੀ ਸੁਣਨਾ, ਫਿਰ ਅੱਧਾ ਪੌਣਾ ਘੰਟਾ ਹੋਰ ਸੁਣ ਕੇ ਫਿਰ ਮੈਂ ਜੀ ਅੱਧਾ ਪੌਣਾ ਘੰਟਾ ਆਰਾਮ ਵੀ ਕਰਦਾ। ਫਿਰ ਉੱਠ ਕੇ ਫਿਰ ਕੰਮ ਲੱਗੀ ਜਾ। 8, 7:30, 7, ਅੱਜ ਕੱਲ੍ਹ 7:30 ਵਜੇ ਬਾਹਰ ਹੋ ਕੇ ਫਿਰ ਕੰਮ ਕਰਿਆ।
ਜੀ।
ਆਪਣੇ ਆਪ ਨੂੰ ਬਿਜ਼ੀ ਰੱਖਣਾ, ਕਿਸੇ ਨੂੰ ਗਾਲਾਂ ਕੱਢਣੀਆਂ ਨਹੀਂ, ਕਿਸੇ ਨੂੰ ਖਾਣੀਆਂ ਨਹੀਂ, ਨਾ ਪਿੰਡ 'ਚ ਕਦੀ ਲੜਿਆ ਨਾ ਲੜਨਾ। ਜੇ ਲੜਨਾ, ਮਾੜੇ ਦੀ ਮਦਦ ਕਰਨੀ ਹੈ ਜਿਹਦੇ ਨਾਲ ਧੱਕਾ ਹੋ ਰਿਹਾ।
ਆਹ ਹੈ ਅਸਲ ਗੱਲ ਜੀ।
ਜ਼ਿੰਦਗੀ ਨੂੰ ਇਹੀ ਹੈ ਭਾਈ, ਜੇ ਬੁਰਾ ਬੋਲੂਗੇ, ਬੁਰਾ ਕਰੂੰਗੇ, ਹੋਰ ਕਰੂੰਗੇ ਤਾਂ ਠੀਕ ਨਹੀਂ।